ਤਾਂ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਖਹਿੰਦੇ ਜ਼ਰੂਰ।
ਜੌਬ ਹੈਗੀ ਆਪਾਂ ਪਿੱਛੇ ਕਰ ਯਾਰ। ਮੈਂ ਕਰਵਾ ਦੇਣਾ।
ਸਾਂਝੀਆਂ ਕਰ
ਮੈਂ ਜਦ ਕਹਿ ਰਿਹਾ ਮੈਂ ਕਰਵਾ ਰਿਹਾ।
ਉਹ ਮੋਟਰ ਸਕੂਟਰ ਚਲੋ ਲੈ ਜਾਓ ਕਾਕਾ ਜੀ।
ਮੈਂ ਨਸ਼ਾ ਨਹੀਂ ਵੇਚਣ ਦਿਆ, ਮੈਂ ਆਮ ਆਦਮੀ ਪਾਰਟੀ
ਮੈਂ ਕਰਵਾ ਦੇਣਾ ਵਾ, ਐਸੇ ਜਾ ਚੁਕਵਾ ਦੇਣਾ, ਮੈਂ ਆਪ ਕਰਵਾ ਦੇਣਾ, ਕਰਵਾ ਦੇ, ਕਰਵਾ ਦੇ,
ਮੈਂ ਕਰਵਾ ਦੇਣਾ, ਮੈਂ ਕਰਵਾ ਦੇਣਾ।
ਦੁਕਾਨ ਕਿਹੜੀ ਹੈ? ਦੇਖੋ, ਅਸੀਂ ਕਾਰਪੋਰੇਸ਼ਨ ਕੱਲ੍ਹ ਹੀ ਵਾਰਨਿੰਗ ਕਰਕੇ ਆਏ। ਦੇਖੋ, ਜਾਣ ਦੇ ਦੁਕਾਨ ਦੱਸੇ ਕਿਹੜੀ
ਦੁਕਾਨ ਮੇਰੀ ਪਹਿਲਾਂ ਰਹੀ ਹੈ।
ਦੱਸੋ ਕਿੱਥੇ ਖੜਨੀ?
ਰੰਧਾਵਾ ਸਾਹਿਬ, ਅਸੀਂ ਕੰਮ ਨਹੀਂ ਕਰ ਸਕਦੇ? ਆਪਣੀ ਮੌਜੂਦਾ ਸਰਕਾਰ ਦੇ ਹੁੰਦੇ ਅਸੀਂ ਕੰਮ ਨਹੀਂ ਕਰ ਸਕਦੇ? ਮੈਂ ਕੋਈ ਨਸ਼ਾ ਵੇਚਣ ਡਿਆ, ਕੋਈ ਚਿੱਟਾ ਵੇਚਣ ਡਿਆ? ਮੈਂ ਮਿਹਨਤ ਕਰਦਾ ਪਿਆ, ਮੈਂ ਮਿਹਨਤ ਕਰ ਰਿਹਾ।
ਮੈਨੂੰ ਮੰਨਦਾ ਵਾਂ ਚੱਲ ਮੈਂ ਹੁਣ ਫਿਲਹਾਲ ਚਲੋ ਉਹਨਾਂ ਦੇ ਵੀ ਉਹਨਾਂ ਦੇ ਵੀ ਉਹਨਾਂ ਦੇ ਵੀ ਨਾ ਉਹਨਾਂ ਦੀ ਵੀ ਡਿਊਟੀ ਹੈਗੀ
ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ। ਨਹੀਂ, ਮੈਨੂੰ ਪਤਾ, ਦੇਖੋ,
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ
ਹੈ, ਉਹਨਾਂ ਦੀ ਵੀ ਡਿਊਟੀ ਹੈਗੀ ਹੈ।
ਨਹੀਂ, ਬਿਲਕੁਲ ਮੀਡੀਆ ਮੇਰੇ ਰੂਬਰੂ ਹੋਵੇ।
ਕੀ? ਨਹੀਂ,
ਮੈਂ ਮੀਡੀਆ ਨਾਲ ਗੱਲਬਾਤ
ਨਹੀਂ, ਇਹ ਨਾ ਘਰੋਂ ਬਣਾ ਕੇ ਲਿਆਂਦੇ ਨੇ,
ਇੱਕ ਮਿੰਟ, ਕੀ ਕਰਦਾ?
ਕਰਨਾ ਚਾਹੁੰਦਾ।
ਘਰੋਂ ਬਣਾ ਕੇ ਲਿਆਂਦੇ ਨੇ ਜੰਨੇ ਜੀ ਹਰਪਾਲ ਸਾਹਿਬ।
ਦੇਖੋ ਜੀ, ਮੈਂ ਘਰੋਂ ਬਣਾ ਕੇ ਸੌਦਾ ਲੈਣਾ, ਰਾਜਮਾ ਚਾਵਲ, ਕੜੀ ਚਾਵਲ।
ਤੇ ਇੱਥੇ ਵੇਚਦਾ ਹੈ।
ਦੇਖੋ ਜੀ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਬੜਾ ਆਮ ਆਦਮੀ ਪਾ- ਆਦਮੀ ਆ। ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ। ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ, ਮੈਂ ਗਲਤ ਫਾਇਦਾ ਨਹੀਂ ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ।
ਮਿਹਨਤੀ ਬੰਦਾ ਹੈ, ਕੋਈ ਗੱਲ ਨਹੀਂ ਇਹੋ ਜਿਹਾ।
ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ। ਦੂਜੀ ਗੱਲ, ਮਾਨ ਸਾਹਿਬ ਨੇ ਮਿਹਨਤ ਬਖਸ਼ੀ ਹੈ ਸਾਨੂੰ। ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ। ਮਿਹਨਤ ਕਰਦੇ ਪਿਆ, ਮੈਂ ਮਿਹਨਤ ਕਰਦਾ ਪਿਆ।
ਪਤਾ ਕੀ ਹੈ ਹਰਪਾਲ ਜੀ, ਗੱਲ
ਚਾਂਦ ਸਾਈਕਲ
ਓਏ, ਆਪਾਂ ਸੜਕ 'ਚ ਨਾ ਕਰੀਏ,
ਇਹ ਹੈ, ਕਰਵਾ ਦਿੰਦੇ ਆ, ਆਪਾਂ
ਮੈਂ ਸੜਕ ਦੇ ਐਸਪੀ
ਇਹ
ਕਰਵਾ
ਸਾਹਿਬ ਦੇਖੋ,
ਸੜਕ ਆ।
ਦਿੰਦੇ ਆ, ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਆ, ਕੋਈ ਨੀ।
ਐਸਪੀ ਸਾਹਿਬ ਜੇ ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ? ਨਸ਼ੇ ਦੇ ਕਾਰੋਬਾਰੀਆਂ ਦੇ ਘਰ ਤੱਕ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ ਤੇ ਅਸੀਂ
ਓਏ ਇੱਕ ਮਿੰਟ,
ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ, ਚੀਜ਼ਾਂ ਤੇ ਇੱਥੇ ਕਰਨ ਜਾਈਏ ਤੇ ਬਹੁਤ ਹੈਗੀਆਂ ਨੇ
ਕਿਉਂ ਵੜਦੇ ਆ? ਮੇਰੀ ਰਿਕਾਰਡਿੰਗ ਕਰੋ। ਮੈਂ ਮੈਂ ਮੇ- ਹਾਂ
ਕਾ ਇੱਕ ਮਿੰਟ, ਮੇਰੀ ਇੱਕ
ਆਪਾਂ, ਲੇਕਿਨ ਇਹਨਾਂ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦੇ ਸਰ,
ਐਸਪੀ ਸਾਹਿਬ
ਮੇਰੀ ਇੱਕ ਸੁਣੋ ਗੱਲ।
ਠੀਕ ਹੈ? ਹਾਂਜੀ,
ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ, ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ ਚਲੋ ਮੈਂ ਸਤਿਕਾਰ ਨਾਲ ਮੈਂ ਸਤਿਕਾਰ ਨਾਲ ਦੇਖੋ, ਇਨਕਰੋਚਮੈਂਟ ਤੇ ਬੜੀ
ਦੇਖੋ, ਚਾਹ ਨੇ ਮੈਂ ਕਹਿੰਦਾ ਗਰੀਬ ਬੰਦੇ ਦੇ ਵੱਲ ਜਾਓ ਹੀ ਨਾ,
ਓ ਯਾਰ, ਇੱਕ ਮਿੰਟ, ਸੜਕ 'ਚ ਕਿਉਂ ਕਿਉਂ ਇਹ
ਤਗੜੀ ਗਈ ਹੈ ਸਾਡੇ ਤੇ।
ਗਰੀਬ ਬੰਦੇ ਵੱਲ ਜਾਓ ਨਾ।
ਤੇ ਮੈਂ ਰਾਹ ਬੰਦ ਹੀ ਕਰ ਦਈਏ ਸਾਰੇ?
ਨਹੀਂ, ਰਾਹ ਨਾ ਬੰਦ ਕਰੋ। ਮੈਂ ਇਹ ਨਹੀਂ ਕਹਿੰਦਾ ਰਾਹ ਬੰਦ। ਮੀਡੀਆ ਮੇਰੇ ਰੂਬਰੂ ਹੋਵੇ, ਮੀਡੀਆ
ਓ ਯਾਰ ਯਾਰ ਕੋਈ ਗੱਲ
ਯਾਰ ਰਾਹ ਹੀ ਬੰਦ
ਮੇਰੇ
ਨਹੀਂ ਯਾਰ।
ਨਾਲੇ। ਹਾਂਜੀ ਜੀ ਸਰ, ਅੱਜ ਕੀ ਵੱਡਾ ਐਕਸ਼ਨ ਜਿਹੜਾ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ?
ਅੱਜ ਇਸ- ਇਸ ਤਰ੍ਹਾਂ ਜੀ, ਜਿਹੜਾ ਨੀਵਾਂ ਬਾਜ਼ਾਰ ਹੈ, ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ। ਇੱਥੇ ਲਾਗੇ ਹਸਪੀਟਲ ਨੇ, ਹੋਰ ਦੁਕਾਨਾਂ ਨੇ ਜਿਨ੍ਹਾਂ ਲੋਕਾਂ ਨੇ, ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ ਦਿੱਤੀਆਂ, ਸੜਕਾਂ ਦੇ ਉੱਤੇ ਜਿਹੜੇ ਆ ਅ, ਪਰੌਂਠੇ ਬਣਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ। ਅਤੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ, ਜਿਹੜੀਆਂ ਹੈਰੀਟੇਜ ਸਟੇਟ ਦੇ ਦੁਕਾਨਾਂ ਵਾਲੇ, ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ। ਜਿਹੜੇ ਇਸ ਗਲੀ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ। ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਪਲ ਪਹਿਲਾਂ ਅਸੀਂ ਇੱਥੇ ਵਾਰਨਿੰਗ ਕਰਕੇ ਗਏ ਸੀ ਵੀ ਇਹ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲਓ।
ਕੱਲ ਅਸੀਂ ਬਕਾਇਦਾ ਮੈਂ ਤੇ ਸਾਡੇ ਏਸੀਪੀ ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ। ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਆ ਅਤੇ ਜਿਹੜੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ, ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ। ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤੜ ਆਦਮੀ ਵੀ ਮੈਂ ਆਪਣੀ ਦੁਕਾਨ ਦੇ, ਵੇਖੋ ਇਹਨਾਂ ਨੇ ਇਹ ਦਿਨੇਸ਼ ਟੀ ਸਟਾਲ ਆ, ਇਹਦੀ ਆਪਣੀ ਅੰਦਰਬਾਰ ਦੁਕਾਨ ਹੈ, ਲੇਕਿਨ ਇਹ ਸੜਕ ਦੇ ਉੱਤੇ ਲਾ ਰਿਹਾ ਲੋਹੇ ਦਾ ਬਣਾ ਕੇ, ਉਹਦੇ 'ਚ ਗੈਸ ਸਿਲੰਡਰ ਰੱਖਿਆ, ਉਹਦੇ ਵਿੱਚ ਸਾਰਾ ਸਮਾਨ ਰੱਖਿਆ। ਮੰਨ ਲਓ ਗੱਲ ਜੇ ਇਸ ਬਾਜ਼ਾਰ 'ਚ ਦਰਬਾਰ ਸਾਹਿਬ ਤੋਂ ਹਾਰਡਲੀ ਪੰਜਾਹ ਗਜ ਦੀ ਦੂਰੀ ਤੇ ਆ, ਇਹ ਬਾਜ਼ਾਰ ਭਰਿਆ ਹੀ ਰਹਿੰਦਾ ਚੌਵੀ ਘੰਟੇ, ਖਾਸ ਕਰਕੇ ਸ਼ਨੀ ਐਤਵਾਰ। ਜੇ ਮੰਨ ਲਓ ਗੱਲ ਇਸ ਸਿਲੰਡਰ ਨੂੰ ਅੱਗ ਲੱਗ ਜੇ ਤੇ ਘੱਟੋ ਘੱਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ। ਔਰ ਮੈਂ ਤਾਂ ਸ਼ੁਕਰ ਗੁਰੂ ਰਾਮਦਾਸ ਜੀ ਦਾ ਕਰਦਾ ਵੀ ਇਹ ਵਿਚਾਰ ਆ। ਔਰ ਅੱਜ ਉਹਨੇ ਇਹਨੂੰ ਕਿਹਾ ਵੀ ਜੇ ਤੂੰ ਲਾਉਣੀ ਆਪਣੀ ਦੁਕਾਨ ਤੇ, ਆਪਣੀ ਦੁਕਾਨ ਦੇ ਅੰਦਰ ਕੰਮ ਕਰ, ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ। ਇਹ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ ਅੰਮ੍ਰਿਤਸਰ ਵਾਸੀ ਜਿਹੜੇ ਆ, ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ, ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ।
ਮੈਂ ਕਰਵਾ ਰਿਹਾ, ਕਰਵਾ ਰਿਹਾ, ਮੈਂ ਕਰਵਾ ਰਿਹਾ ਨਾ, ਕਹਿੰਦੇ ਨੇ ਚੱਲ ਜਾਣ ਨੂੰ ਥੋੜਾ ਜਿਹਾ ਪਿੱਛੇ ਕਰ ਦਿਓ,
ਇਹ ਕਰਾਵੇ, ਕਰਾਓ ਕਰਾਓ ਕਰਾਓ।
ਤਾਂ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਖਹਿੰਦੇ ਜ਼ਰੂਰ।
ਹਟਾ ਦਿਓ। ਤੁਹਾਡੀ ਜਿਹੜੀ ਜੌਬ ਹੈਗੀ ਆਪਾਂ ਕਰਵਾ ਤੂੰ ਪਿੱਛੇ ਕਰ ਜਰਾ, ਜਿਹਦੇ ਰੋਟੀ ਜਾਣੀ ਉਹਨੂੰ ਰੋਟੀ ਆਉਣੀ ਹੈ। ਕਰਵਾ ਦੇਣਾ ਸਾਂਝਾ ਕਰ। ਭਾਜੀ, ਦੇਖੋ, ਅਸੀਂ ਤੁਹਾਡੀ ਇੱਜ਼ਤ ਰੱਖ ਰਹੇ ਹਾਂ, ਸਤਿਕਾਰ ਰੱਖੋ।
ਇੱਕ ਗੱਲ ਕਰ
ਮੈਂ ਜਦ ਕਹਿ ਰਿਹਾ ਮੈਂ ਕਰਵਾ ਰਿਹਾ।
ਮੈਂ ਨਸ਼ਾ ਨਹੀਂ ਵੇਚਣ ਡਿਆ, ਮੈਂ ਆਮ ਆਦਮੀ ਪਾਰਟੀ
ਮੈਂ ਮੈਂ ਕਰਵਾ ਦੇਣਾ ਵਾ, ਐਸੀ ਜੱਬ ਚੁਕਵਾ ਦੇਣਾ ਵਾ, ਮੈਂ ਆਪ ਕਰਵਾ ਦੇਣਾ ਜੀ। ਕਰਵਾ ਦੇ, ਕਰਵਾ ਦੇ, ਧਿਆਨ ਰੱਖ, ਮੈਂ ਕਰਵਾ ਦੇਣਾ, ਕਹਿ ਦੇਣਾ, ਮੈਂ ਕਰਵਾ ਦੇਣਾ।
ਤੁਹਾਡੀ ਦੁਕਾਨ ਕਿਹੜੀ ਹੈ? ਦੇਖੋ, ਅਸੀਂ ਕਾਰਪੋਰੇਸ਼ਨ ਕੱਲ੍ਹ ਵੀ ਵਾਰਨਿੰਗ ਕਰਕੇ ਆਏ। ਦੇਖੋ, ਜਾਣ ਤੇ ਦੁਕਾਨ ਦੱਸੇ ਕਿਹੜੀ ਕਿਹੜੀ ਦੁਕਾਨ,
ਦੁਕਾਨ ਮੇਰੀ
ਦੱਸੋ ਕਿੱਥੇ ਖੜਨੀ?
ਰੰਧਾਵਾ ਸਾਹਿਬ, ਅਸੀਂ ਕੰਮ ਨਹੀਂ ਕਰ ਸਕਦੇ?
ਚੱਲ ਕੋਈ ਨਹੀਂ, ਮੇਰੀ ਗੱਲ ਸੁਣ।
ਆਪਣੀ ਮੌਜੂਦਾ ਸਰਕਾਰ ਦੇ ਹੁੰਦੇ ਅਸੀਂ ਕੰਮ ਨਹੀਂ ਕਰ ਸਕਦੇ? ਮੈਂ ਕੋਈ ਨਸ਼ਾ ਵੇਚਣ ਡਿਆ, ਕੋਈ ਚਿੱਟਾ ਵੇਚਣ ਡਿਆ? ਮੈਂ ਮਿਹਨਤ ਕਰਦਾ ਪਿਆ, ਮੈਂ ਮਿਹਨਤ ਕਰ ਰਿਹਾ।
ਨਹੀਂ ਨਹੀਂ ਮੰਨਦਾ ਹਾਂ, ਚੱਲ ਪਰ ਫਿਲਹਾਲ ਚਲੋ ਉਹਨਾਂ ਦੇ ਵੀ ਉਹਨਾਂ ਦੇ ਵੀ ਉਹਨਾਂ ਦੇ ਵੀ ਨਾ ਉਹਨਾਂ ਦੀ ਵੀ ਡਿਊਟੀ
ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ। ਨਹੀਂ, ਮੈਨੂੰ ਪਤਾ, ਦੇਖੋ,
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ
ਹੈਗੀ ਹੈ, ਉਹਨਾਂ ਦੀ ਵੀ ਡਿਊਟੀ ਹੈਗੀ।
ਨਹੀਂ, ਬਿਲਕੁਲ ਮੀਡੀਆ ਮੇਰੇ ਰੂਬਰੂ ਹੋਵੇ।
ਕੀ? ਨਹੀਂ,
ਮੈਂ ਮੀਡੀਆ ਨਾਲ ਗੱਲਬਾਤ
ਨਹੀਂ, ਇਹ ਨਾ ਘਰੋਂ ਬਣਾ ਕੇ ਲਿਆਂਦੇ ਨੇ,
ਇੱਕ ਮਿੰਟ, ਕੀ ਕਰਦਾ?
ਕਰਨਾ ਚਾਹੁੰਦਾ।
ਘਰੋਂ ਬਣਾ ਕੇ ਲਿਆਂਦੇ ਨੇ ਜੰਦਾ ਜੀ ਹਰਪਾਲ ਸਾਹਿਬ।
ਦੇਖੋ ਜੀ, ਮੈਂ ਘਰੋਂ ਬਣਾ ਕੇ ਸੌਦਾ ਲੈਣਾ, ਰਾਜਮਾ ਚਾਵਲ, ਕੜੀ ਚਾਵਲ।
ਤੇ ਇੱਥੇ ਵੇਚਦਾ ਹੈ।
ਦੇਖੋ ਜੀ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਬੜਾ ਆਮ ਆਦਮੀ ਪਾ- ਆਦਮੀ ਆ। ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ। ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ, ਮੈਂ ਗਲਤ ਫਾਇਦਾ ਨਹੀਂ ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ।
ਮਿਹਨਤੀ ਬੰਦਾ ਹੈ, ਕੋਈ ਗੱਲ ਨਹੀਂ ਇਹੋ ਜਿਹਾ।
ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ। ਦੂਜੀ ਗੱਲ ਏ, ਮਾਨ ਸਾਹਿਬ ਨੇ ਮਿਹਨਤ ਬਖਸ਼ੀ ਹੈ ਸਾਨੂੰ। ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ। ਮਿਹਨਤ ਕਰਦੇ ਪਿਆ, ਮੈਂ ਮਿਹਨਤ ਕਰਦਾ ਪਿਆ।
ਪਤਾ ਕੀ ਹੈ ਭਾਜੀ, ਗੱਲ
ਚਾਂਦ ਸਾਈਕਲ
ਓਏ, ਆਪਾਂ ਸੜਕ 'ਚ ਨਾ ਕਰੀਏ,
ਇਹ ਹੈ, ਹਾਂ ਕਰਵਾ ਦਿੰਦੇ ਆ, ਆਪਾਂ ਕਰਵਾ ਦਿੰਦੇ
ਮੈਂ ਸੜਕ ਐਸਪੀ ਸਾਹਿਬ ਦੇਖੋ,
ਇਹ ਸੜਕ ਆ।
ਆ, ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਆ, ਕੋਈ
ਐਸਪੀ ਸਾਹਿਬ ਜੇ ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ? ਨਸ਼ੇ ਦੇ ਕਾਰੋਬਾਰੀਆਂ ਦੇ ਘਰ ਏਦਾਂ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ ਬਹੁਤ
ਚਾਂਦ ਸਾਈਕਲ ਦੀ ਗਰੀਬਾਂ ਦੀ
ਓਏ ਇੱਕ ਮਿੰਟ,
ਹੈਗੀਆਂ ਨੇ, ਆਪਾਂ ਕਰਨ ਜਾਈਏ, ਚੀਜ਼ਾਂ ਤੇ ਇੱਥੇ ਕਰਨ ਜਾਈਏ ਤੇ ਬਹੁਤ ਹੈਗੀਆਂ ਨੇ ਆਪਾਂ, ਲੇਕਿਨ ਇਹਨਾਂ ਚੀਜ਼ਾਂ
ਰੇਹੜੀਆਂ ਤੇ ਅਸੀਂ ਕਿਉਂ ਵੜਦੇ ਆ? ਮੇਰੀ ਰਿਕਾਰਡਿੰਗ ਕਰੋ। ਮੈਂ ਮੈਂ ਹਾਂ
ਇੱਕ ਮਿੰਟ, ਮੇਰੀ ਇੱਕ
'ਚ ਪੈਣਾ ਨਹੀਂ ਚਾਹੁੰਦੇ ਸਰ।
ਐਸਪੀ ਸਾਹਿਬ
ਸੁਣੋ, ਮੇਰੀ ਇੱਕ ਸੁਣੋ ਗੱਲ।
ਠੀਕ ਹੈ, ਹਾਂਜੀ।
ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ, ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ ਚਲੋ, ਮੈਂ ਸਤਿਕਾਰ ਨਾਲ ਮੈਂ ਸਤਿਕਾਰ ਨਾਲ ਦੇਖੋ, ਇਨਕਰੋਚਮੈਂਟ ਤੇ ਬੜੀ
ਦੇਖੋ, ਚਾਹ ਮੈਂ ਕਹਿੰਦਾ ਗਰੀਬ ਬੰਦੇ ਦੇ ਵੱਲ ਜਾਓ ਹੀ ਨਾ।
ਓ ਯਾਰ, ਇੱਕ ਮਿੰਟ, ਸੜਕ ਕਿਉਂ ਕਿਉਂ ਇਹ
ਤਗੜੀ ਗਈ
ਗਰੀਬ ਬੰਦੇ ਵੱਲ ਜਾਓ ਨਾ।
ਤੇ ਮੈਂ ਰਾਹ ਬੰਦ ਹੀ ਕਰ ਦਈਏ ਸਾਰੇ?
ਨਹੀਂ, ਰਾਹ ਨਾ ਬੰਦ ਕਰੋ। ਮੈਂ ਇਹ ਨਹੀਂ ਕਹਿੰਦਾ ਰਾਹ ਬੰਦ, ਮੀਡੀਆ ਮੇਰੇ ਰੂਬਰੂ ਹੋਵੇ, ਮੀਡੀਆ ਮੇਰੇ ਰੂ-
ਓ ਯਾਰ ਯਾਰ ਕੋਈ ਗੱਲ ਨਹੀਂ ਯਾਰ।
ਨਾਲੇ ਹਾਂਜੀ ਜੀ ਸਰ, ਅੱਜ ਕੀ ਵੱਡਾ ਐਕਸ਼ਨ ਜਿਹੜਾ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ?
ਅੱਜ ਇਸ ਇਸ ਤਰ੍ਹਾਂ ਜੀ, ਜਿਹੜਾ ਨੀਵਾਂ ਬਾਜ਼ਾਰ ਹੈ, ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ। ਇੱਥੇ ਲਾਗੇ ਹਸਪੀਟਲ ਨੇ, ਹੋਰ ਦੁਕਾਨਾਂ ਨੇ ਜਿਨ੍ਹਾਂ ਲੋਕਾਂ ਨੇ, ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ ਦਿੱਤੀਆਂ, ਸੜਕਾਂ ਦੇ ਉੱਤੇ ਜਿਹੜੇ ਆ ਪਰੌਂਠੇ ਬਣਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ। ਅਤੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ, ਜਿਹੜੀਆਂ ਹੈਰੀਟੇਜ ਸਟਰੀਟ ਦੇ ਦੁਕਾਨਾਂ ਵਾਲੇ, ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ। ਜਿਹੜੇ ਇਸ ਗਲੀ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ। ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਪਲ ਪਹਿਲਾਂ ਅਸੀਂ ਇੱਥੇ ਵਾਰਨਿੰਗ ਕਰਕੇ ਗਏ ਸੀ ਵੀ ਇਹ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲਓ। ਕੱਲ ਅਸੀਂ ਬਕਾਇਦਾ ਮੈਂ ਤੇ ਸਾਡੇ ਏਸੀਪੀ ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ। ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਆ ਅਤੇ ਜਿਹੜੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ, ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ। ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤੜ ਆਦਮੀ ਵੀ ਮੈਂ ਆਪਣੀ ਦੁਕਾਨ ਦੇ, ਵੇਖੋ ਇਹਨਾਂ ਨੇ ਇਹ ਦਿਨੇਸ਼ ਟੀ ਸਟਾਲ ਆ, ਇਹਦੀ ਆਪਣੀ ਅੰਦਰਬਾਰ ਦੁਕਾਨ ਹੈ, ਲੇਕਿਨ ਇਹ ਸੜਕ ਦੇ ਉੱਤੇ ਲਾ ਰਿਹਾ ਲੋਹੇ ਦਾ ਬਣਾ ਕੇ, ਉਹਦੇ 'ਚ ਗੈਸ ਸਿਲੰਡਰ ਰੱਖਿਆ, ਉਹਦੇ ਵਿੱਚ ਸਾਰਾ ਸਮਾਨ ਰੱਖਿਆ। ਮੰਨ ਲਓ ਗੱਲ ਜੇ ਇਸ ਬਾਜ਼ਾਰ 'ਚ ਦਰਬਾਰ ਸਾਹਿਬ ਤੋਂ ਹਾਰਡਲੀ ਪੰਜਾਹ ਗਜ ਦੀ ਦੂਰੀ ਤੇ ਆ, ਇਹ ਬਾਜ਼ਾਰ ਭਰਿਆ ਹੀ ਰਹਿੰਦਾ ਚੌਵੀ ਘੰਟੇ, ਖਾਸ ਕਰਕੇ ਸ਼ਨੀ ਐਤਵਾਰ। ਜੇ ਮੰਨ ਲਓ ਗੱਲ ਇਸ ਸਿਲੰਡਰ ਨੂੰ ਅੱਗ ਲੱਗ ਜੇ ਤੇ ਘੱਟੋ ਘੱਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ। ਔਰ ਮੈਂ ਤਾਂ ਸ਼ੁਕਰ ਗੁਰੂ ਰਾਮਦਾਸ ਜੀ ਦਾ ਕਰਦਾ ਵੀ ਇਹ ਵਿਚਾਰ ਆ। ਔਰ ਅੱਜ ਉਹਨੇ ਇਹਨੂੰ ਕਿਹਾ ਵੀ ਜੇ ਤੂੰ ਲਾਉਣੀ ਆਪਣੀ ਦੁਕਾਨ ਤੇ, ਆਪਣੀ ਦੁਕਾਨ ਦੇ ਅੰਦਰ ਕੰਮ ਕਰ, ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ। ਇਹ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ ਅੰਮ੍ਰਿਤਸਰ ਵਾਸੀ ਜਿਹੜੇ ਆ, ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ, ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ।
ਮੈਂ ਕਰਵਾ ਰਿਹਾ, ਕਰਵਾ ਰਿਹਾ, ਮੈਂ ਕਰਵਾ ਰਿਹਾ ਨਾ, ਕਹਿੰਦੇ ਨੇ ਚੱਲ ਜਾਣ ਨੂੰ ਥੋੜਾ ਜਿਹਾ ਪਿੱਛੇ ਕਰ ਦਿਓ,
ਇਹ ਕਰਾਵੇ, ਕਰਾਓ ਕਰਾਓ ਕਰਾਓ।
ਤਾਂ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਖਹਿੰਦੇ ਜ਼ਰੂਰ।
ਹਟਾ ਦਿਓ। ਤੁਹਾਡੀ ਜਿਹੜੀ ਜੌਬ ਹੈਗੀ ਆਪਾਂ ਕਰਵਾ ਤੂੰ ਪਿੱਛੇ ਕਰ ਜਰਾ, ਜਿਹਦੇ ਰੋਟੀ ਜਾਣੀ ਉਹਨੂੰ ਰੋਟੀ ਆਉਣੀ ਹੈ। ਕਰਵਾ ਦੇਣਾ ਸਾਂਝਾ ਕਰ। ਭਾਜੀ, ਦੇਖੋ, ਤੁਹਾਡੀ ਇੱਜ਼ਤ ਰੱਖ ਰਹੇ ਆ, ਇੱਕ ਮਿੰਟ ਸਰਕਾਰ ਰੱਖੋ। ਮੈਂ ਜਦ ਕਹਿ ਰਿਹਾ ਮੈਂ ਕਰਵਾ ਰਿਹਾ।
ਉਹ ਮੋਟਰ ਸਕੂਟਰ ਚਲੋ ਲੈ ਜਾਓ ਕਾਕਾ ਜੀ।
ਮੈਂ ਮੈਂ ਕਰਵਾ ਦੇਣਾ ਵਾ, ਐਸੀ ਜੱਬ ਚੁਕਵਾ ਦੇਣਾ ਵਾ, ਮੈਂ ਆਪ ਕਰਵਾ ਦੇਣਾ, ਕਰਵਾ ਦੇ, ਕਰਵਾ ਦੇ, ਮੈਂ ਕਰਵਾ ਦੇਣਾ, ਮੈਂ ਦੇਣਾ, ਮੈਂ ਕਰਵਾ ਦੇਣਾ।
ਦੁਕਾਨ ਕਿਹੜੀ ਹੈ? ਦੇਖੋ, ਅਸੀਂ ਕਾਰਪੋਰੇਸ਼ਨ ਕੱਲ੍ਹ ਹੀ ਵਾਰਨਿੰਗ ਕਰਕੇ ਆਏ। ਦੇਖੋ, ਜਾਣ ਦੇ ਦੁਕਾਨ ਦੱਸੇ ਕਿਹੜੀ ਹੈ, ਕਿਹੜੀ ਦੁਕਾਨ ਦੱਸੋ ਕਿੱਥੇ ਖੜਨੀ?
ਅਸੀਂ ਕੰਮ ਨਹੀਂ ਕਰ ਸਕਦੇ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ।
ਆਪਣੀ ਮੌਜੂਦਾ ਸਰਕਾਰ ਦੇ ਹੁੰਦੇ ਅਸੀਂ ਕੰਮ ਨਹੀਂ ਕਰ ਸਕਦੇ। ਮੈਂ ਕੋਈ ਨਸ਼ਾ ਵੇਚਣ ਕੋਈ ਚਿੱਟਾ ਵੇਚਣ, ਮੈਂ ਮਿਹਨਤ ਕਰਦਾ ਪਿਆ, ਮੈਂ ਮਿਹਨਤ ਕਰ ਰਿਹਾ।
ਨਹੀਂ ਨਹੀਂ ਮੰਨਦਾ ਹਾਂ, ਚੱਲ ਪਰ ਹੁਣ ਇਹਨੂੰ ਫਿਲਹਾਲ ਚਲੋ ਉਹਨਾਂ ਦੇ ਵੀ ਉਹਨਾਂ ਦੇ ਵੀ ਉਹਨਾਂ ਦੇ ਵੀ ਨਾ ਉਹਨਾਂ ਦੀ ਵੀ ਡਿਊਟੀ ਹੈਗੀ
ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ। ਨਹੀਂ, ਮੈਨੂੰ ਪਤਾ, ਦੇਖੋ
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ
ਹੈ, ਉਹਨਾਂ ਦੀ ਵੀ ਡਿਊਟੀ ਹੈਗੀ।
ਨਹੀਂ, ਬਿਲਕੁਲ ਮੀਡੀਆ ਮੇਰੇ ਰੂਬਰੂ ਹੋਵੇ।
ਕੀ? ਨਹੀਂ,
ਮੈਂ ਮੀਡੀਆ ਨਾਲ ਗੱਲਬਾਤ
ਨਹੀਂ, ਇਹ ਨਾ ਘਰੋਂ ਬਣਾ ਕੇ ਲਿਆਂਦੇ ਨੇ,
ਇੱਕ ਮਿੰਟ, ਕੀ ਕਰਦਾ?
ਕਰਨਾ ਚਾਹੁੰਦਾ।
ਘਰੋਂ ਬਣਾ ਕੇ ਲਿਆਂਦੇ ਨੇ ਜਨੇ ਜੀ ਹਰਪਾਲ ਸਾਹਿਬ,
ਦੇਖੋ ਜੀ, ਮੈਂ ਘਰੋਂ ਬਣਾ ਕੇ ਸੌਦਾ ਲੈਣਾ, ਰਾਜਮਾ ਚਾਵਲ, ਕੜੀ ਚਾਵਲ।
ਤੇ ਇੱਥੇ ਵੇਚਦਾ ਹੈ।
ਦੇਖੋ ਜੀ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਬੜਾ ਆਮ ਆਦਮੀ ਆਦਮੀ ਆ। ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ। ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ, ਮੈਂ ਗਲਤ ਫਾਇਦਾ ਨਹੀਂ ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ।
ਮਿਹਨਤੀ ਬੰਦਾ ਹੈ, ਕੋਈ ਗੱਲ ਨਹੀਂ ਇਹੋ ਜਿਹਾ।
ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ। ਦੂਜੀ ਗੱਲ ਏ, ਮਾਨ ਸਾਹਿਬ ਨੇ ਮਿਹਨਤ ਬਖਸ਼ੀ ਹੈ ਸਾਨੂੰ। ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ। ਮਿਹਨਤ ਕਰਦੇ ਪਿਆ, ਮੈਂ ਮਿਹਨਤ ਕਰਦਾ ਪਿਆ।
ਪਤਾ ਕੀ ਹਰਪਾਲ ਜੀ, ਗੱਲ
ਚਾਂਦ ਸਾਈਕਲ
ਓਏ ਆਪਾਂ ਸੜਕ 'ਚ ਨਾ ਕਰੀਏ,
ਇਹ ਹੈ, ਕਰਵਾ ਦਿੰਨੇ ਆ, ਆਪਾਂ ਕਰਵਾ ਦਿੰਨੇ
ਮੈਂ ਸੜਕ ਦੇ ਐਸਪੀ ਸਾਹਿਬ ਦੇਖੋ,
ਇਹ ਸੜਕ ਆ।
ਆ, ਕਰਵਾ ਦਿੰਨੇ ਆ ਸਰ, ਕਰਵਾ ਦਿੰਨੇ ਆ, ਇਹਨੂੰ ਹਟਵਾ ਦਿੰਨੇ ਆ, ਕਰਵਾ ਦਿੰਨੇ ਆ।
ਐਸਪੀ ਸਾਹਿਬ ਜੀ, ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ?
ਕੋਈ
ਨਸ਼ੇ ਦੇ ਕਾਰੋਬਾਰੀਆਂ ਦੇ ਘਰ ਤੱਕ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ 'ਤੇ ਅਸੀਂ
ਓਏ ਇੱਕ
ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ, ਚੀਜ਼ਾਂ ਤੇ ਇੱਥੇ ਕਰਨ ਜਾਈਏ ਤੇ ਬਹੁਤ ਹੈਗੀਆਂ ਨੇ ਆਪਾਂ, ਲੇਕਿਨ ਇਹਨਾਂ ਚੀਜ਼ਾਂ
ਕਿਉਂ ਵੜਦੇ ਆ? ਮੇਰੀ ਰਿਕਾਰਡਿੰਗ ਕਰੋ। ਮੈਂ ਮੈਂ ਹਾਂ
ਇੱਕ ਮਿੰਟ, ਮੇਰੀ ਇੱਕ
'ਚ ਪੈਣਾ ਨਹੀਂ ਚਾਹੁੰਦੇ ਸਰ।
ਐਸਪੀ ਸਾਹਿਬ
ਸੁਣ, ਮੇਰੀ ਇੱਕ ਸੁਣੋ ਗੱਲ।
ਠੀਕ ਹੈ, ਹਾਂਜੀ।
ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ, ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ ਚਲੋ, ਮੈਂ ਸਤਿਕਾਰ ਨਾਲ ਮੈਂ ਸਤਿਕਾਰ ਨਾਲ ਦੇਖੋ, ਇਨਕਰੋਚਮੈਂਟ ਤੇ ਬੜੀ
ਦੇਖੋ, ਚਾਹ ਮੈਂ ਕਹਿੰਦਾ ਗਰੀਬ ਬੰਦੇ ਦੇ ਵੱਲ ਜਾਓ ਹੀ ਨਾ,
ਓ ਯਾਰ, ਇੱਕ ਮਿੰਟ, ਸੜਕ 'ਚ ਕਿਉਂ ਕਿਉਂ ਇਹ
ਤਗੜੀ ਹੈਗੀ ਹੈ ਚਾਲੇ ਦੇ।
ਗਰੀਬ ਬੰਦੇ ਵੱਲ ਜਾਓ ਨਾ।
ਤੇ ਰਾਹ ਬੰਦ ਹੀ ਕਰਦੀ ਹੈ ਸਾਰੇ।
ਨਹੀਂ, ਰਾਹ ਨਾ ਬੰਦ ਕਰੋ। ਮੈਂ ਇਹ ਨਹੀਂ ਕਹਿੰਦਾ ਰਾਹ ਬੰਦ, ਮੀਡੀਆ ਮੇਰੇ ਰੂਬਰੂ ਹੋਵੇ, ਮੀਡੀਆ
ਓ ਯਾਰ ਯਾਰ ਕੋਈ ਗੱਲ
ਯਾਰ ਆਈ ਬੰਦ
ਮੇਰੇ।
ਨਹੀਂ ਯਾਰ।
ਨਾਲੇ ਹਾਂਜੀ ਜੀ ਸਰ, ਅੱਜ ਕੀ ਵੱਡਾ ਐਕਸ਼ਨ ਜਿਹੜਾ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ?
ਅੱਜ ਇਸ, ਇਸ ਤਰ੍ਹਾਂ ਜੀ, ਜਿਹੜਾ ਨੀਵਾਂ ਬਾਜ਼ਾਰ ਹੈ, ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ। ਇੱਥੇ ਲਾਗੇ ਹਸਪੀਟਲ ਨੇ, ਹੋਰ ਦੁਕਾਨਾਂ ਨੇ ਜਿਨ੍ਹਾਂ ਲੋਕਾਂ ਨੇ, ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ੍ਹ ਦਿੱਤੀਆਂ, ਸੜਕਾਂ ਦੇ ਉੱਤੇ ਜਿਹੜੇ ਆ ਪਰੌਂਠੇ ਬਣਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ।